ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਇਸ ਵਕਤ ਜਿਹੜਾ ਆ ਅਸੀਂ ਵਾਰਡ ਨੰਬਰ 5 ਸੋ ਅਰਸ਼ ਬਿੱਲਾ ਜਿਹੜੇ ਨੇ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ ਕਿ ਇਲਾਕੇ ਦੀਆਂ ਜਿਹੜੀਆਂ ਵੱਡੀਆਂ ਸਮੱਸਿਆ ਉਹ ਕਿਹੜੀਆਂ। ਸਰ, ਅਗਰ ਇਲਾਕੇ ਦੀ ਗੱਲ ਕੀਤੀ ਜਾਵੇ ਤੇ ਵੱਡੀਆਂ ਸਮੱਸਿਆਵਾਂ ਕਿਹੜੀਆਂ ਨੇ?
ਦੇਖੋ ਜੀ, ਜਿਹੜੀ ਇਲਾਕੇ ਦੀ ਸਭ ਤੋਂ ਵੱਡੀ ਸਮੱਸਿਆ ਸੀ, ਉਹਨਾਂ ਨੂੰ ਇੱਕ ਲੀਡਰ ਚਾਹੀਦਾ ਸੀ ਜਿਹੜਾ ਉਹਨਾਂ ਲਈ 24 ਘੰਟੇ ਹਾਜ਼ਰ ਹੋਵੇ। ਇਲਾਕੇ ਦੀ ਜੇ ਸਮਝਦਾ ਮੈਂ ਸਭ ਤੋਂ ਵੱਡੀ ਸਮੱਸਿਆ ਤਾਂ ਇਹੀ ਸੀ, ਜਿਹੜੀ ਆਮ ਆਦਮੀ ਪਾਰਟੀ ਦੇ ਆਉਣ ਨਾਲ ਹੱਲ ਹੋ ਗਈ। ਦੂਜੇ ਪਾਸੇ ਮੈਂ ਸਮਝਦਾ ਵੀ ਜਿਹੜੀ ਦੂਜੀ ਸਮੱਸਿਆ ਜਿਹੜੀ ਲੋਕਾਂ ਨੂੰ ਆਮ ਮੁਸ਼ਕਿਲ ਆਉਂਦੀ ਆ, ਜਿਹੜੀ ਨੌਜਵਾਨ ਵਰਗ, ਜਿਵੇਂ ਆਪਾਂ ਕਹਿੰਦੇ ਆ ਵੀ ਨੌਜਵਾਨ ਸੋਚ, ਨਵੀਂ ਸੋਚ, ਨਵੀਂ ਸੋਚ ਲਿਆਓ। ਮੈਂ ਸੋਚਦਾ ਸੀਗਾ ਵੀ ਇਹ ਜਿਹੜੀ ਸੀਵਰ ਦੀ ਸਮੱਸਿਆ ਨੂੰ ਕਿਸ ਤਰੀਕੇ ਨਾਲ ਹੱਲ ਕੀਤਾ ਜਾਵੇ। ਸੋ ਇਹਨੂੰ ਹੱਲ ਕਰਨ ਲਈ ਅਸੀਂ ਗੁਜਰਾਤ ਤੋਂ ਹਾਈਟੈਕ ਮਸ਼ੀਨਾਂ ਮੰਗਵਾਈਆਂ ਨੇ, ਜਿਹਦੇ ਨਾਲ, ਪੱਤਰਕਾਰ ਸਾਹਿਬ, ਆਪਾਂ ਜਿਹੜੀ ਗਾਰ ਕੱਢ ਕੇ ਗਲੀਆਂ ਦੇ ਵਿੱਚ ਰੱਖ ਦਿੰਦੇ ਸੀ, ਅੱਜ ਤੋਂ ਬਾਅਦ ਤੁਹਾਨੂੰ ਉਹ ਨਹੀਂ ਲੱਭੂਗੀ। ਉਹ ਸਿੱਧੇ ਟੈਂਕ ਦੇ ਵਿੱਚ ਭਰ ਕੇ ਲਈ ਜਾਊਗੀ, ਜਿਹਦੇ ਨਾਲ ਸਾਡਾ ਏਰੀਆ ਹੌਲੀ ਹੌਲੀ ਡਿਵੈਲਪ ਹੋਣਾ ਸ਼ੁਰੂ ਹੋਊਗਾ। ਦੂਜੀ ਵੱਡੀ ਗੱਲ, ਇੱਥੋਂ ਦੀਆਂ ਸੜਕਾਂ, ਇੱਥੋਂ ਦੀਆਂ ਗਲੀਆਂ, ਇੱਥੋਂ ਦੀਆਂ ਪਾਣੀ ਦੀਆਂ ਪਾਈਪਾਂ ਜਿਹੜੀਆਂ ਕਈ ਕਈ ਸਾਲਾਂ ਤੋਂ ਕਦੀ ਬਦਲੀਆਂ ਹੀ ਨਹੀਂ ਸੀ ਗਈਆਂ, ਸੋ ਉਹਨਾਂ ਸਾਰੀਆਂ ਨੂੰ ਜਿਹੜਾ ਹੱਲ ਕਰਨ ਦਾ ਜੋ ਜਿੰਮਾ ਦਾਸ ਨੇ ਆਪਣੇ ਸਿਰ ਲਿਆ ਔਰ ਸੰਗਤ ਨੇ ਵੀ ਇਸ ਚੀਜ਼ 'ਚ ਵਿਸ਼ਵਾਸ ਦਿਵਾਇਆ ਵੀ ਜੇ ਤੂੰ ਸਾਡੇ ਇਹ ਕੰਮ ਕਰ ਦੇਗਾ ਤੇ ਅਸੀਂ ਤੇਰੇ ਨਾਲ ਆ।
ਅਗਰ ਆਪਾਂ ਇਸ ਇਲਾਕੇ ਦੀ ਗੱਲ ਕੀਤੀ ਜਾਵੇ, ਆਤਮਨਗਰ ਹਲਕੇ ਦੀ ਗੱਲ ਕੀਤੀ ਜਾਵੇ ਤੇ ਪਾਣੀ ਦਾ ਜਿਹੜਾ TDS level ਹੈ ਉਹ ਕਾਫੀ ਜ਼ਿਆਦਾ ਵੱਧ ਆ, ਉਹਦੇ ਵਾਸਤੇ ਜਿਹੜਾ ਹੈ ਕੀ ਪ੍ਰਯਤਨ ਕਰੋਗੇ, ਕਿਸ ਤਰੀਕੇ ਨਾਲ TDS ਘਟਾਓਗੇ?
ਦੇਖੋ ਜੀ, ਜਿਹੜਾ ਪਾਣੀ ਦਾ TDS level, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ, ਪਰ ਜਿਹੜਾ ਨਾਰਮਲ ਪਾਣੀ ਪੀਂਦੇ ਆਪਾਂ ਤੇ ਜਿਹੜਾ TDS level ਦਾ ਪਾਣੀ WHO ਨੇ ਸਾਨੂੰ ਦੱਸਿਆ ਹੋਇਆ, ਉਹਦੇ ਵਿੱਚ ਇੱਕ ਜ਼ਮੀਨ ਅਸਮਾਨ ਦਾ ਫਰਕ ਆ। ਇਹਦੇ ਲਈ ਜਿਹੜੀ ਪੰਜਾਬ ਸਰਕਾਰ ਆ ਉਹ ਵਾਟਰ ਟਰੀਟਮੈਂਟ ਪਲਾਂਟ ਲਗਾ ਰਹੀ ਆ, ਜਿਹਦੇ ਵਿੱਚ ਸਾਡੇ ਏਰੀਆ ਦੀ ਜਿਹੜੀ ਗਿਣਤੀ ਮਿਣਤੀ ਹੋਈ ਆ, ਕਿੰਨੇ ਕਿੰਨੇ ਫੁੱਟ ਪਾਈਪ, ਕਿੰਨੀਆਂ ਲਾਈਨਾਂ ਪੈਣੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਨੂੰ ਬਿਲਕੁਲ ਸਾਫ਼ ਸੁਥਰਾ ਕਰਕੇ, TDS ਉਹਦਾ ਮੇਨਟੇਨ ਕਰਕੇ ਉਹ ਲੋਕਾਂ ਦੇ ਘਰਾਂ ਵਿੱਚ 24 ਘੰਟੇ ਸਪਲਾਈ ਦਿੱਤੀ ਜਾਊਗੀ। ਪਹਿਲਾਂ ਪਾਣੀ ਆਉਂਦਾ ਸੀ 4-4 ਘੰਟੇ ਦੇ ਗੈਪ ਦੇ ਨਾਲ, ਹੁਣ ਪਾਣੀ ਦੀ ਸਪਲਾਈ 24 ਘੰਟੇ ਦਿੱਤੀ ਜਾਊਗੀ।
ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕੀਤੀ ਜਾਵੇ, ਉਹ ਵੀ ਕਾਫੀ ਖਰਾਬ ਹੈ, ਉਹ ਤੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਲੋਕਾਂ ਦੀ ਇਹ ਬੁਨਿਆਦੀ ਮੰਗ ਸੀ ਵੀ ਸਾਨੂੰ ਜਿਹੜੀ ਵੱਡੀ ਸਮੱਸਿਆ ਪਾਣੀ ਦੀ ਆ ਉਹਨੂੰ ਹੱਲ ਕੀਤਾ ਜਾਵੇ ਔਰ ਉਹਨੂੰ ਹੱਲ ਕਰਨ ਲਈ ਲੋਕਾਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਜਤਾਇਆ ਵਾ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪਾਣੀ ਦੇ ਵਧੀਆ ਪ੍ਰੋਜੈਕਟ ਜਿਹੜੇ ਇਲਾਕੇ ਲਈ ਲੈ ਕੇ ਆਵਾਂਗੇ।
ਹਵਾ ਪਾਣੀ ਦੇ ਉੱਤੇ ਗੱਲ ਕਰ ਲਈ ਆ, ਨਵੀਨੀਕਰਨ ਤੇ ਵੀ ਗੱਲ ਕਰ ਲੈਂਦੇ ਆ। ਕਈ ਸਾਲਾਂ ਤੋਂ ਕਈ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆਈਆਂ, ਕਈ ਮੇਅਰ ਬਦਲੇ, ਪਰ ਨਵੀਨੀਕਰਨ ਵਾਲਾ ਜਿਹੜਾ ਪਰਿੰਦਾ ਕਿਤੇ ਨਜ਼ਰ ਨਹੀਂ ਆਇਆ। ਇਹ ਨਵੀਨੀਕਰਨ ਦਾ ਜਿਹੜਾ ਪਰਿੰਦਾ ਹੈ ਕੀ ਆ? ਔਰ ਹਰ ਜਿਹੜੀ ਆ ਕੋਈ ਵੀ ਜਿਹੜੀ ਹੈ ਸਰਕਾਰ ਆਉਂਦੀ ਆ, ਉਹ ਕਹਿੰਦੀ ਹੈ ਨਵੀਨੀਕਰਨ ਕਰ ਦਾਂਗੇ ਇਲਾਕੇ ਦਾ।
ਦੇਖੋ, ਜਿਹੜਾ ਨਵੀਨੀਕਰਨ ਦਾ ਕਨਸੈਪਟ ਹੈ ਨਾ, ਇਹ ਪੱਤਰਕਾਰ ਸਾਹਿਬ ਸਿੱਧਾ ਸਿੱਧਾ ਨੌਜਵਾਨੀ ਨਾਲ ਜੁੜਦਾ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਬੀਟੈਕ ਮਕੈਨੀਕਲ ਇੰਜੀਨੀਅਰ ਹਾਂ। ਮੈਂ as a senior engineer post ਤੋਂ ਆਪਣਾ ਰਿਜ਼ਾਈਨ ਲਿੱਤਾ ਤਾਂ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ। ਮੈਂ ਪੋਲੀਟੀਕਲ ਮਾਈਂਡਡ ਦੇ ਨਾਲ ਨਾਲ ਟੈਕਨੀਕਲ ਵੀ ਨੌਲੇਜ ਰੱਖਦਾ। ਜਿਹੜੀ ਤੁਸੀਂ ਗੱਲ ਕੀਤੀ ਆ ਵੀ ਨਵੀਨੀਕਰਨ, ਇਹ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਸੀਗੀਆਂ ਵੀ ਅਸੀਂ ਮਸ਼ੀਨਰੀ ਲਿਆ ਰਹੇ ਆ, ਅਸੀਂ ਪਾਣੀ ਦੀਆਂ ਪਾਈਪਾਂ ਨਵੀਆਂ ਪਵਾ ਰਹੇ ਆ, ਜਿਨ੍ਹਾਂ ਨਾਲ ਜਿਹੜਾ ਕਾਉਂਸਲਰ ਹੈ ਨਾ ਏਰੀਆ ਦਾ, ਉਹ ਇਹਨਾਂ ਸਮੱਸਿਆਵਾਂ ਚੋਂ ਨਿਕਲ ਕੇ ਲੋਕਾਂ ਦੀਆਂ ਨਿੱਜੀ ਸਮੱਸਿਆਵਾਂ ਨੂੰ ਸੁਣਨਾ ਸ਼ੁਰੂ ਕਰੂਗਾ। ਉਹ ਨਵੀਨੀਕਰਨ ਦੀ ਗੱਲ।
ਮਿਕਸ ਲੈਂਡ ਦੇ ਵਿੱਚ ਪੋਸੀਬਲ ਹੈ?
ਬਿਲਕੁਲ ਪੋਸੀਬਲ ਹੈ ਜੀ, ਕਿਉਂਕਿ ਦੇਖੋ, ਮਿਕਸ ਲੈਂਡ ਇਦਾਂ ਨਾ ਵੀ ਜ਼ਿਆਦਾਤਰ ਇੱਥੇ ਰਿਹਾਇਸ਼ੀ ਆ ਤੇ ਕੁਝ-ਕੁਝ ਘਰਾਂ ਦੇ ਵਿੱਚ ਇਹਦੇ ਫੈਕਟਰੀਆਂ ਨੇ, ਠੀਕ ਹੈ ਨਾ ਜੀ? ਇਹ ਬਿਲਕੁਲ ਪੋਸੀਬਲ ਆ। ਮਿਕਸ ਯੂਜ਼ ਲੈਂਡ ਲਈ ਹੀ ਖਾਸ ਕਰਕੇ ਪ੍ਰੋਜੈਕਟ ਲਿਆਂਦਾ ਜਾ ਰਿਹਾ।
ਏਰੀਆ ਦੇ ਵਿੱਚ ਗ੍ਰੀਨਰੀ ਵਾਸਤੇ ਕੀ ਪ੍ਰਯਤਨ ਕਰੋਗੇ ਸਰ?
ਏਰੀਆ ਇਹ ਤਾਂ ਜਿਹੜਾ ਮੁੱਢਲਾ ਜਿਹੜਾ ਤੁਸੀਂ ਦੱਸ ਦਿੱਤਾ ਨਾ, ਇਹਦੇ ਲਈ ਮੇਰਾ ਸਭ ਤੋਂ ਵੱਡਾ ਯਤਨ ਆ ਕਿ ਜਿਹੜੀ ਸਾਡੇ ਲੇਬਰ ਕਲੋਨੀ ਤੇ ਸਾਡੇ ਏਰੀਆ ਨੂੰ ਜੋੜਨ ਵਾਲੀ ਸਾਂਝੀ ਰੋਡ ਆ, ਜਿਹਨੂੰ ਗੱਡਾ ਰੋਡ ਕਿਹਾ ਜਾਂਦਾ, ਅਸੀਂ ਉਸ ਗੱਡਾ ਰੋਡ ਨੂੰ ਦੋਨੇ ਪਾਸੇ ਜਿਹੜੇ ਨਜਾਇਜ਼ ਕਬਜ਼ੇ ਰੇਤੇ ਮਾਲਕਾਂ ਦੇ ਕੀਤੇ ਹੋਏ ਨੇ, ਉਹਨੂੰ ਖਾਲੀ ਕਰਕੇ ਉੱਥੇ ਗ੍ਰੀਨ ਬੈਲਟ ਦਾ ਇੰਤਜ਼ਾਮ ਕਰਾਂਗੇ ਤਾਂ ਕਿ ਰਾਹਗੀਰਾਂ ਨੂੰ, ਆਉਣ ਜਾਣ ਵਾਲਿਆਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਕਾਫੀ ਟ੍ਰੈਫਿਕ ਦੀ ਸਮੱਸਿਆ ਵੇਖੀ ਜਾਂਦੀ ਆ ਔਰ ਅਗਰ ਜੇ ਆਪਾਂ ਇਸ ਏਰੀਆ ਦੀ ਗੱਲ ਕੀਤੀ ਜਾਵੇ, ਲੁੱਟਾਂ ਖੋਹਾਂ ਦੇ ਜਿਹੜੇ ਨੇ ਉਹ ਵੀ ਕੁਝ ਚਾਂਸ ਬਣੇ ਨੇ ਇੱਥੇ, ਉਹਦੇ ਵਾਸਤੇ ਸਰ ਕੀ ਕਰੋ?
ਦੇਖੋ, ਲੁੱਟਾਂ ਖੋਹਾਂ ਲਈ ਪ੍ਰਸ਼ਾਸਨ ਵੀ ਲੱਗਿਆ ਹੋਇਆ। ਜਿੱਥੇ ਤੱਕ ਸਾਡੇ ਏਰੀਆ ਦੀ ਗੱਲ ਕਰੀਏ, ਸਾਡੇ ਏਰੀਆ 'ਚ ਕਦੀ ਕੋਈ ਇਹੋ ਜਿਹੀ ਚੀਜ਼ ਸੁਣਨ ਨੂੰ ਨਹੀਂ ਮਿਲੀ। ਉਹ ਹੋਰ ਏਰੀਆ 'ਚ ਹੋ ਸਕਦਾ, ਪਰ ਉਹਦੇ ਲਈ ਪ੍ਰਸ਼ਾਸਨ ਸਖਤ ਆ। ਸਖਤ ਪ੍ਰਸ਼ਾਸਨ ਤਾਂ ਹੀ ਹੋਊਗਾ ਜੇ ਅੱਗੇ ਲੀਡਰ ਮਜ਼ਬੂਤ ਹੋਊਗਾ। ਜੇ ਲੀਡਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਪ੍ਰਸ਼ਾਸਨ ਵੀ ਕੀ ਕਰੂਗਾ? ਸੋ ਇਸ ਕਰਕੇ ਅਸੀਂ ਤਾਂ ਆਪਣੇ ਲੋਕਾਂ ਦੀਆਂ ਸਮੱਸਿਆਵਾਂ ਜਾ ਜਾ ਕੇ ਥਾਣਿਆਂ ਦੇ, ਕਚਹਿਰੀਆਂ ਦੇ ਵਿੱਚ ਰੱਖਦੇ ਹਾਂ। ਮੈਂ ਸਮਝਦਾ ਇਹੋ ਜਿਹੇ ਲੀਡਰ ਹੀ ਲੋਕਾਂ ਨੂੰ ਮਿਲਣੇ ਚਾਹੀਦੇ।
ਸੋ ਇਹ ਸਨ ਅਰਸ਼ਦੀਪ ਬਿੱਲਾ। ਸੋ ਆਪ ਬਾਕੀ ਜਿਹੜੇ ਇੱਥੇ ਨੌਜਵਾਨ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਕਿੱਦਾਂ ਦਾ ਕੈਂਡੀਡੇਟ ਲੱਗਾ ਜੀ?
ਸਰ, ਬਹੁਤ ਵਧੀਆ ਕੈਂਡੀਡੇਟ ਆ। ਸਾਨੂੰ ਇੱਕ ਯੂਥ ਕੈਂਡੀਡੇਟ ਦੀ ਲੋੜ ਸੀ, ਜਿਹਨੂੰ ਅਸੀਂ ਰਾਤ ਨੂੰ ਵੀ ਫੋਨ ਮਾਰੀਏ, ਜੇ ਉਹ ਨਾ ਚੱਕੇ, ਅਸੀਂ ਇੰਨੀ ਕੁ ਪਾਵਰ ਰੱਖੀਏ ਵੀ ਉਹਨੂੰ ਘਰੋਂ ਜਾ ਕੇ ਵੀ ਬੁਲਾ ਲਈਏ।
ਉਹਨਾਂ ਦੇ ਮਦਰ ਖੜੇ ਆ।
ਹਾਂਜੀ, ਨਹੀਂ ਚਲੋ, ਅਸੀਂ ਤਾਂ ਉਹ ਮਦਰ ਨੇ ਜਾਂ ਉਹ ਸਾਡੀ ਮਦਰ ਨੇ ਇੱਕ ਤਰ੍ਹਾਂ ਦੇ, ਤੇ ਸਾਨੂੰ ਤਾਂ ਇਹਨਾਂ ਨਾਲ ਹੈਗਾ ਵਾ ਵੀ ਜੇ ਅਸੀਂ ਇਹਨਾਂ ਨਾਲ ਲਿੰਕ ਹੈਗਾ ਤਾਂ ਕੋਈ ਐਡਾ ਦੀ ਗੱਲ ਨਹੀਂ।
ਠੀਕ ਹੋ ਗਿਆ।
ਦੇਖੋ ਜੀ, ਸਭ ਤੋਂ ਤਾਂ ਵੱਡੀ ਗੱਲ ਮੈਨੂੰ ਇਹੀ ਲੱਗੀ ਜੀ, ਮੁੰਡਾ ਦੇਖੋ ਕਿੰਨਾ ਪੜ੍ਹਿਆ ਲਿਖਿਆ ਜੀ। ਸਾਨੂੰ ਜਿਹੜਾ ਕੈਂਡੀਡੇਟ ਮਿਲਿਆ, ਪੜ੍ਹਿਆ ਲਿਖਿਆ ਕੈਂਡੀਡੇਟ ਮਿਲਿਆ। ਇਹ ਏਰੀਏ 'ਚ ਦੇਖੋ ਕਿੰਨੇ ਸੀਨੀਅਰ ਬੰਦੇ ਸੀਗੇ, ਨੌਜਵਾਨ ਮੁੰਡਾ ਮਿਲਿਆ ਜੀ, ਜਿਹੜਾ ਵੀ ਸਾਨੂੰ ਅੱਗੇ ਵੀ ਰਾਹ ਦਿਖਾਊਗਾ ਹੋਰ। ਅਸੀਂ ਤਾਂ ਕਰਕੇ ਵੀ ਥੋੜ੍ਹਾ ਜਿਹਾ ਇੱਧਰ ਝੁਕੇ ਆ ਵੀ ਮੁੰਡਾ ਨੌਜਵਾਨ ਹੈ ਤਾਂ।
ਕਹਿੰਦੇ ਮੁੰਡਾ ਜਿਹੜਾ ਪੜ੍ਹਿਆ ਲਿਖਿਆ ਆ, ਇਸ ਕਰਕੇ ਜਿਹੜਾ ਆ ਨਵੇਂ ਜਿਹੜੇ ਰਾਹ ਤੇ ਪਾਏਗਾ, ਕਿਤੇ ਨਾ ਕਿਤੇ ਜਿਹੜਾ ਤਰੱਕੀ ਵੱਲ ਜ਼ਰੂਰ ਲੈ ਕੇ ਜਾਏਗਾ। ਗੱਲਬਾਤ ਕਰ ਲੈਣੇ, ਕੀ ਕਹੋਗੇ ਬਾਈ?
ਹਾਂਜੀ, ਬਿੱਲੇ ਬਾਈ ਦੀ ਪੂਰੀ ਸਪੋਰਟ ਤੇ ਆ, ਕਿਉਂਕਿ ਨਵਾਂ ਕੈਂਡੀਡੇਟ ਆ ਤੇ ਪੁਰਾਣਿਆਂ ਨੂੰ ਅਸੀਂ ਦੇਖ ਚੁੱਕੇ ਆ ਵੀ ਉਹਨਾਂ ਨੇ ਕੀ ਕੀਤਾ ਇਲਾਕੇ ਦਾ ਵਿਕਾਸ ਜਾਂ ਨਹੀਂ ਕੀਤਾ। ਤਾਂ ਹੁਣ ਬਿੱਲੇ ਬਾਈ ਨਾਲ ਆਪਾਂ ਖੜੇ ਆ ਜੀ ਬਿਲਕੁਲ।
ਕਿਤੇ ਨਾ ਕਿਤੇ ਨੌਜਵਾਨ ਜਿਹੜਾ ਮਾਈਗ੍ਰੇਟ ਹੋ ਰਿਹਾ, ਵਿਦੇਸ਼ਾਂ ਵੱਲ ਰੁਖ ਕਰ ਰਿਹਾ ਆ, ਆਸਾਂ ਦੇ ਵਿੱਚ ਬੈਠਾ ਆ, ਆਸ ਆ, ਅੰਦਰ ਆਸ ਆ ਕਿ ਮਾਈਗ੍ਰੇਸ਼ਨ ਕਿਸ ਤਰੀਕੇ ਨਾਲ ਰੋਕੀ ਜਾਏ। ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਨਵੇਂ ਕੈਂਡੀਡੇਟ ਨੂੰ ਜਿਹੜੀ ਹੈ ਪਹਿਲ ਦਿੱਤੀ ਜਾ ਰਹੀ ਹੈ। ਗੱਲਬਾਤ ਕਰ ਲੈਣੀ, ਕੀ ਕਹੋਗੇ ਜੀ?
ਦੇਖੋ ਜੀ, ਬਿੱਲਾ ਬਹੁਤ ਵਧੀਆ ਮੁੰਡਾ ਵਾ, ਨਵਾਂ ਕੈਂਡੀਡੇਟ ਆ, ਨਵਾਂ ਮੁੰਡਾ ਵਾ, ਠੀਕ ਆ ਨਾ ਜੀ। ਇਹਨੂੰ ਵੋਟ ਪਾਉਣੀ ਸਾਰਿਆਂ ਨੂੰ, ਵੱਧ ਤੋਂ ਵੱਧ ਇਹਨੂੰ ਵੋਟ ਪਾ ਕੇ ਜਿਤਾਉਣਾ ਚਾਹੀਦਾ ਵਾ ਕਿ ਜਿਹੜਾ ਇਹ ਆਪਣੀ ਜਿਹੜੀ ਐਨਰਜੀ ਆ, ਯੰਗ ਐਨਰਜੀ ਆ, ਉਹ ਵੱਧ ਤੋਂ ਵੱਧ ਯੂਜ਼ ਕਰ ਸਕੇ।
ਕਹਿੰਦੇ ਯੰਗ ਐਨਰਜੀ ਆ, ਵੱਧ ਤੋਂ ਵੱਧ ਜਿਹੜੀ ਆ ਯੂਜ਼ ਕੀਤੀ ਜਾਵੇ। ਹਾਂਜੀ, ਤੁਸੀਂ ਕੁਛ ਤਾਂ ਬੋਲੋ।
ਮੇਰੀ ਤਾਂ ਇਹੀ ਹੈ ਜੀ ਗੁਜ਼ਾਰਿਸ਼, ਸਾਰਿਆਂ ਅੱਗੇ ਅਪੀਲ ਹੈ ਵੀ ਪਹਿਲੀ ਵਾਰੀ ਖੜਿਆ, ਇਹਨੂੰ ਮੌਕਾ ਮਿਲਣਾ ਚਾਹੀਦਾ, ਇਹਨੂੰ ਜਿਤਾ ਕੇ ਆਪਣਾ ਭੇਜੋ।
ਸੋ ਕਹਿੰਦੇ ਨੇ ਪਹਿਲੀ ਵਾਰ ਕੌਂਸਲਰ ਬਣਾ ਕੇ ਭੇਜੋ।
ਕੌਂਸਲਰ ਬਣਾ ਕੇ। ਕੰਮ ਵੀ ਬਹੁਤ ਅੱਛੇ ਕਰ ਰਿਹਾ, ਮਗਰ ਸਾਰੇ ਏਰੀਆ ਦੀ ਡਿਵੈਲਪਮੈਂਟ ਤਕਰੀਬਨ ਪਿਛਲੇ 2 ਸਾਲ ਤੋਂ ਸਾਰੇ ਕੰਮ ਇਹੀ ਕਰ ਰਿਹਾ। ਇਸ ਏਰੀਏ ਦੇ 45 ਨੰਬਰ ਵਾਰਡ ਦੇ ਕੰਮ ਇਹਨਾਂ ਵੱਲੋਂ ਹੋ ਰਹੇ, ਇਹਨਾਂ ਨੂੰ ਕੌਂਸਲਰ ਬਣਾ ਕੇ ਭੇਜਣਾ ਚਾਹੀਦਾ।
ਦੇਖੋ ਜੀ, ਨਵਾਂ ਮੁੰਡਾ ਸਾਡੇ ਦੁੱਖ ਸੁੱਖ ਦਾ ਸਾਥੀ ਆ। ਪੁਰਾਣਿਆਂ ਨੂੰ ਅਸੀਂ ਦੇਖ ਲਿਆ, ਪੁਰਾਣਿਆਂ ਨੇ ਜੋ ਕੀਤਾ ਸਾਹਮਣੇ ਆ। ਮੁੰਡਾ ਸਾਡਾ ਵਧੀਆ, ਸਾਡੇ ਦੁੱਖ ਸੁੱਖ 'ਚ ਕੋਈ ਵੱਡੇ ਦੇ ਨਾਲ ਹੱਥ ਜੋੜ ਕੇ ਜਿੱਥੇ ਮਰਜ਼ੀ ਲੈ ਜਾਈਏ ਇਹਨੂੰ, ਦੁੱਖ 'ਚ ਆਉਂਦਾ। ਸਾਡੀ ਲੇਬਰ ਕਲੋਨੀ ਦਾ ਵਿਕਾਸ ਇੰਨਾ ਹੋਇਆ, ਸੀਵਰੇਜ ਦਾ, ਪਾਣੀ ਦਾ ਜੋ ਨਿਕਾਸ ਇਹਨੇ ਇਸ ਮੁੰਡੇ ਨੇ ਕੀਤਾ। ਅਸੀਂ ਇਹਦੇ ਨਾਲ ਆ ਜੀ, ਸਾਡਾ ਸਾਰਾ ਮਹੱਲਾ ਇਹਦੇ ਨਾਲ ਆ, ਵਾਰਡ 45 ਸਾਰਾ ਇਹਦੇ ਨਾਲ ਆ, ਚਾਹੇ ਵੱਡਾ, ਨੌਜਵਾਨ, ਬਜ਼ੁਰਗ, ਸਭ ਇਹਦੇ ਨਾਲ ਆ ਜੀ।
ਜੀ, ਕੀ ਕਹੋਗੇ? ਸੋ ਕਹਿ ਰਹੇ ਨੇ ਵਾਰਡ ਨੰਬਰ 45 ਦੇ ਵਿੱਚ ਜਿਹੜਾ ਆ ਭਰਵਾਂ ਹੁੰਗਾਰਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਜੀ। ਸੋ ਗੱਲਬਾਤ ਕਹਿੰਦੇ ਨੇ ਹੋਰ ਵੀ ਕਰ ਲਈਏ। ਹਾਂਜੀ, ਕੀ ਕਹੋਗੇ ਜੀ?
ਨਮਸਕਾਰ ਜੀ, ਮੈਂ ਇਹੀ ਚਾਹੁੰਦਾ ਸੀਗਾ ਵੀ ਮੌਜੂਦਾ ਸਰਕਾਰ ਦਾ ਕੋਈ ਕੈਂਡੀਡੇਟ ਯੰਗ ਖੜ੍ਹਾ ਕੀਤਾ ਜਾਵੇ ਅਤੇ ਉਹ ਸਾਨੂੰ ਹੁਣ ਮਿਲ ਗਿਆ ਹੈਗਾ। ਅਤੇ ਅਸੀਂ ਵੀ ਚਾਹੁੰਦੇ ਹਾਂ ਬਈ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਯੂਥ ਨੂੰ ਦਿੱਤਾ ਜਾਏ ਅਤੇ ਯੂਥ ਜਿਹੜਾ ਹੈ ਉਹ ਕੰਮ ਕਰਕੇ ਕੰਮ ਕਰੇਗਾ, ਕਿਉਂਕਿ ਨਵਾਂ ਕੈਂਡੀਡੇਟ ਹੈ, ਪੜ੍ਹਿਆ ਲਿਖਿਆ ਕੈਂਡੀਡੇਟ ਹੈ ਜੀ, ਅਤੇ ਸਾਨੂੰ ਬਹੁਤ ਉਮੀਦਾਂ ਨੇ ਇਹਨਾਂ ਤੋਂ। ਅਤੇ ਅਸੀਂ ਇਹੀ ਚਾਹੁੰਦੇ ਹਾਂ ਬਈ ਇਹ ਸਾਰੇ ਇਲਾਕੇ ਨੂੰ ਨਵਾਂ ਬਣਾਉਣ, ਜੋ ਵੀ ਕਮੀਆਂ ਨੇ ਉਹ ਦੂਰ ਕਰਨ ਅਤੇ ਮੌਜੂਦਾ ਸਰਕਾਰ ਦਾ ਹੀ ਕੈਂਡੀਡੇਟ ਜਿੱਤਣਾ ਚਾਹੀਦਾ ਤਾਂ ਕਿ ਮੌਜੂਦਾ ਸਰਕਾਰ ਇੱਕ ਅੱਗੇ ਜਿਹੜੇ ਕੰਮ ਨੇ, ਰੁਕੇ ਹੋਏ ਕੰਮ ਨੇ, ਉਹ ਹੋ ਜਾਣ।
ਦੇਖੋ ਜੀ, ਮੈਂ ਤਾਂ ਸਾਰਾ ਦਿਨ ਅਰਸ਼ ਬਿੱਲੇ ਦੇ ਨਾਲ ਰਹਿੰਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਅਸੀਂ ਇਸ ਵਾਰਡ ਲਈ ਘੱਟੋ ਘੱਟ 10 ਗਲੀਆਂ ਨਵੀਆਂ ਬਣਵਾਈਆਂ ਨੇ ਜੀ। ਦੋ ਟਿਊਬਵੈੱਲ, ਰਾਮਨਗਰ ਡਿਸਪੈਂਸਰੀ ਦੇ ਕੋਲ ਇੱਕ ਟਿਊਬਵੈੱਲ ਲਵਾਇਆ ਜੀ, ਇੱਕ ਸਾਡੇ ਲੇਬਰ ਕਲੋਨੀ ਕੋਲ ਟਿਊਬਵੈੱਲ ਲੱਗੇ ਨੇ, ਸਾਡੇ ਦੋ ਟਿਊਬਵੈੱਲ ਲੱਗੇ ਨੇ। ਅਸੀਂ ਇਸ ਇਲਾਕੇ ਲਈ, ਲੇਬਰ ਕਲੋਨੀ ਇਲਾਕੇ 'ਚ ਜੋ ਗਵਾਹ ਏ ਕਿ ਪੰਜ ਪਾਰਕਾਂ ਨਵੀਆਂ ਬਣਾਈਆਂ ਨੇ। ਇੱਥੋਂ ਤੱਕ ਕਿ ਅਸੀਂ ਸਕੂਲਾਂ ਦੀਆਂ ਜਿਹੜੀਆਂ ਇਮਾਰਤਾਂ ਲਈ ਉਹਨਾਂ ਦੇ ਵੀ ਮੰਗ ਰੱਖੀ ਕਿ ਲੇਬਰ ਕਲੋਨੀ ਸਰਕਾਰੀ ਸਕੂਲ ਆ।
ਪਰ ਤੁਸੀਂ ਪਾਰਕ ਦਾ ਜਿਹੜਾ ਮੁੱਦਾ ਚੱਕਿਆ ਆ, ਬਸੰਤ ਪਾਰਕ ਆ ਇੱਥੋਂ ਦੀ, ਅਜੇ ਤੱਕ ਜਿਹੜਾ ਆ ਉੱਥੇ ਜੇ ਆਪਾਂ ਕਹੀਏ ਮਸ਼ੀਨਾਂ ਜਿਹੜੀਆਂ ਖਰਾਬ ਆ, ਕੀ ਕਹੋਗੇ ਉੱਥੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕਿ ਇੱਦਾਂ ਸੀਗਾ ਕਿ ਜੇ ਸਾਡੇ ਅੰਡਰ ਪਹਿਲਾਂ ਲੇਬਰ ਕਲੋਨੀ ਦੀਆਂ ਪਾਰਕਾਂ ਆਉਂਦੀਆਂ ਸੀ, ਬਸੰਤ ਪਾਰਕ ਦੀ ਇੱਕ ਆਪਣੀ ਕਮੇਟੀ ਬਣੀ ਹੋਈ ਸੀਗੀ ਤੇ ਉਹਨਾਂ ਨੇ ਆਪਣਾ ਉੱਥੇ ਕਬਜ਼ਾ ਕੀਤਾ ਸੀ। ਹੁਣ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹ ਵੀ ਪਾਰਕ ਨੂੰ ਸਾਂਭੀਏ। ਅੱਗੇ ਗਾਂਹ ਜੈਮਾ ਰੋਡ ਵਾਲੀ ਪਾਰਕ ਵੀ ਸਾਡੇ ਅੰਡਰ ਆਈ ਆ ਤੇ ਸਾਨੂੰ ਉਹਦਾ ਵੀ ਸੇਵਾ ਦਾ ਮੌਕਾ ਮਿਲਿਆ ਵਾ, ਤੇ ਅਸੀਂ ਉਹ ਵੀ ਬਹੁਤ ਸੋਹਣੀ ਪਾਰਕ ਬਣਾ ਕੇ ਤੁਹਾਡੇ ਮੂਹਰੇ ਰੂਬਰੂ ਕਰਾਂਗੇ, ਲੋਕਾਂ ਮੂਹਰੇ ਰੂਬਰੂ ਕਰਾਂਗੇ, ਤਾਂ ਜੋ ਜਿਹੜਾ ਇਹ ਮਾਡਲ, ਇੱਕ ਮਾਡਲ ਤਿਆਰ ਕੀਤਾ ਜਾਵੇ ਵਾਰਡ ਨੰਬਰ 45 ਨੂੰ, ਜਿੱਥੋਂ ਲੋਕੀ ਸੇਧ ਲੈਣ ਤੇ ਨੌਜਵਾਨੀ ਨੂੰ ਅੱਗੇ ਤੋਂ ਮੌਕਾ ਮਿਲੇ, ਹੋਰ ਸਾਡੇ ਨੂੰ ਦੇਖ ਕੇ ਹੋਰ ਨੌਜਵਾਨ ਰਾਜਨੀਤੀ 'ਚ ਉਤਰਨ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇੱਕ ਮੌਕਾ ਦਿੱਤਾ ਜਾਵੇ ਆਪਣੇ ਆਪ ਨੂੰ ਦਰਸਾਉਣ ਲਈ ਕਿ ਅਸੀਂ ਕੀ ਕਰ ਸਕਦੇ ਹਾਂ ਇਲਾਕੇ ਲਈ।
ਸੋ ਨੌਜਵਾਨਾਂ ਦੇ ਵਿੱਚ ਜੋਸ਼ ਆ, ਹੋਸ਼ ਆ ਔਰ ਚਾਹੁੰਦੇ ਆ ਕਿ ਵਾਰਡ ਨੰਬਰ 45 ਦੀ ਜਿਹੜੀ ਆ ਨੁਹਾਰ ਬਦਲੇ।
ਵਾਰਡ ਨੰਬਰ 45 ਜਿਹੜਾ ਆ ਖੂਬਸੂਰਤ ਹੋਵੇ ਔਰ ਵਾਰਡ ਨੰਬਰ 45 ਦੇ ਵਿੱਚ ਹਵਾ, ਪਾਣੀ ਔਰ ਲਾਈਟਾਂ ਜਿਹੜੀਆਂ ਨੇ, ਬਾਕੀ ਜਿਹੜੀਆਂ ਇੱਥੋਂ ਦੀਆਂ ਪਾਰਕਾਂ ਜਿਹੜੀਆਂ ਨੇ, ਉਹ ਨਵੀਨੀਕਰਨ ਹੋਵੇ। ਸੋ ਇਸ ਲਈ ਜਿਹੜਾ ਆ ਹਰ ਯੁਵਾ ਜਿਹੜਾ, ਹਰ ਨੌਜਵਾਨ ਜਿਹੜਾ ਆ ਲਗਾਤਾਰ ਅਪੀਲ ਕਰਨ ਲੱਗਾ ਹੋਇਆ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਮਾਤਾ ਜੀ ਜਿਹੜੇ ਨੇ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤੁਹਾਨੂੰ ਇਹ ਤਸਵੀਰ ਵੀ ਦਿਖਾ ਦਿੰਨੇ ਆ। ਇਹ ਤਸਵੀਰ ਹੈ ਜਿੱਥੇ ਕਿ ਅਰਸ਼ਦੀਪ ਸਿੰਘ ਬਿੱਲਾ ਅਤੇ ਉਹਨਾਂ ਦੇ ਮਾਤਾ ਜੀ ਬੀਬੀ ਨਵਜੋਤ ਕੌਰ ਜਿਹੜੇ ਨੇ ਤਸਵੀਰ 'ਚ ਤੁਹਾਨੂੰ ਜ਼ਰੂਰ ਨਜ਼ਰ ਆ ਰਹੇ ਹੋਣਗੇ ਔਰ ਨਾਲ ਐਮਐਲਏ ਕੁਲਵੰਤ ਸਿੰਘ ਸਿੱਧੂ ਦੀ ਜਿਹੜੀ ਇਹ ਤਸਵੀਰ ਹੈ। ਔਰ ਅਪੀਲ ਜਿਹੜੀ ਹੈ ਕਿਤੇ ਨਾ ਕਿਤੇ ਇਹਨਾਂ ਦੀ ਇਹੋ ਹੀ ਆ ਕਿ ਜ਼ਰੂਰ ਇਲਾਕਾ ਨਿਵਾਸੀ ਜਿਹੜਾ ਆ ਨੌਜਵਾਨ ਚਿਹਰਾ ਅਤੇ ਉਹਨਾਂ ਦੇ ਜਿਹੜੇ ਮਾਤਾ ਜੀ ਆ, ਉਹਨਾਂ ਦਾ ਇੱਕ ਵਾਰ ਸਾਥ ਜ਼ਰੂਰ ਦੇਣ ਤਾਂ ਜੋ ਜਿਹੜਾ ਆ ਵਾਰਡ ਨੰਬਰ 45 ਦੀ ਜਿਹੜੀ ਇਹ ਨੁਹਾਰ ਬਦਲ ਸਕੇ। ਅਗਲੀ ਵਾਰ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਦੇ ਨਾਲ, ਉਨੀ ਦੇਰ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।